ਲੋਕ ਸਭਾ ਚੋਣਾਂ ਨੇੜੇ ਆ ਚੁੱਕੀਆਂ ਤੇ ਲੋਕ ਸਭਾ ਚੋਣਾਂ ਨੂੰ ਲੈ ਕੇ ਚੋਣ ਜਾਬਤਾ ਜਿਹੜਾ ਲੱਗ ਚੁੱਕਿਆ ਹੈ। ਇਸ ਬਾਰੇ ਜ਼ਿਲ੍ਹਾ ਚੋਣ ਅਫਸਰ ਕਮ ਡਿਪਟੀ ਕਮਿਸ਼ਨਰ ਸ਼੍ਰੀ ਹਰਪ੍ਰੀਤ ਸਿੰਘ ਸੂਦਨ ਜੀ ਕੀ ਕਹਿਣਾ ਚਾਹੁੰਦੇ ਆ ਪਬਲਿਕ ਦੇ ਨਾਲ, ਆਪ ਜੀ ਨਾਲ ਗੱਲਬਾਤ ਕਰਕੇ ਦੱਸਣਾ ਚਾਹੁੰਦੇ ਆ ਕਾਨੂੰਨੀ ਕਾਰਵਾਈ ਦੇ ਬਾਰੇ, ਅਤੇ ਐਸ ਐਸ ਪੀ ਸ਼੍ਰੀ ਭਾਗੀਰਥ ਜੀ ਮੀਨਾ, ਉਹਨਾਂ ਦਾ ਕੀ ਕਹਿਣਾ ਹੈ? ਆਓ ਆਪਾਂ ਉਹਨਾਂ ਦੇ ਜਿਹੜੇ ਵਿਚਾਰ ਆ ਉਹ ਸੁਣਦੇ ਹਾਂ।
ਤਿੰਨ ਵਜੇ ਉਪਰੰਤ ਪੂਰੇ ਦੇਸ਼ ਵਿੱਚ ਚੋਣ ਜਾਬਤਾ ਲਾਗੂ ਹੋ ਚੁੱਕਿਆ ਹੈ ਜੀ। ਪੰਜਾਬ ਜਿਹੜਾ ਹੈ ਫੇਜ਼ ਸੱਤ ਵਿੱਚ ਪੋਲਿੰਗ ਵਿੱਚ ਜਾਊਗਾ। ਇੱਕ ਜੂਨ ਦੋ ਹਜ਼ਾਰ ਚੌਵੀ ਨੂੰ ਪੰਜਾਬ ਵਿੱਚ ਵੋਟਾਂ ਦੀ ਜਿਹੜੀ ਪ੍ਰਕਿਰਿਆ ਹੈ ਮੁਕੰਮਲ ਕੀਤੀ ਜਾਊਗੀ ਤੇ ਚਾਰ ਜੂਨ ਦੋ ਹਜ਼ਾਰ ਚੌਵੀ ਨੂੰ ਕਾਊਂਟਿੰਗ ਦੀ ਪ੍ਰਕਿਰਿਆ ਮੁਕੰਮਲ ਕੀਤੀ ਜਾਊਗੀ। ਅਸੀਂ ਕਿਉਂਕਿ ਅਖੀਰਲੇ ਫੇਜ਼ ਵਿੱਚ ਜਾ ਰਹੇ ਹਾਂ ਤੇ ਇਸ ਕਰਕੇ ਬਹੁਤ ਹੀ ਲੰਬਾ ਜਿਹੜਾ ਮਾਡਲ ਕੋਡ ਆਫ ਕੰਡਕਟ ਦਾ ਅਸਰ ਸਾਡੇ ਸਟੇਟ ਤੇ ਰਹੇਗਾ। ਇਹਦੇ ਵਿੱਚ ਇਲੈਕਸ਼ਨ ਕਮਿਸ਼ਨ ਵੱਲੋਂ ਵੱਖਰੀਆਂ ਵੱਖਰੀਆਂ ਸੁਵਿਧਾਵਾਂ ਵੀ ਦਿੱਤੀਆਂ ਗਈਆਂ ਹੈ, ਜਿਵੇਂ ਕਿ ਉੱਨੀ ਸੌ ਪੰਜਾਹ toll free number, C Vigil app, ਜਿਹਦੇ ਤੇ ਕਿ ਕੋਡ ਆਫ ਕੰਡਕਟ the violations ਨੂੰ ਲੈ ਕੇ ਤੁਸੀਂ ਆਪਣੀਆਂ ਕੰਪਲੇਂਟਸ ਦੇ ਸਕਦੇ ਹੋ। ਇਹਨਾਂ ਦਾ ਜਿਹੜਾ ਨਿਪਟਾਰਾ ਹੈ ਉਹ ਤੁਰੰਤ ਕੀਤਾ ਜਾਊਗਾ। ਮੋਨੀਟਰਿੰਗ ਜਿਹੜੀ ਹੈ directly Election Commission of India ਵੱਲੋਂ ਕੀਤੀ ਜਾ ਰਹੀ ਹੈ। ਇਸ ਤੋਂ ਇਲਾਵਾ ਸਟੇਟ ਵਿੱਚ ਤੇ ਡਿਸਟ੍ਰਿਕਟ ਵਿੱਚ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ, ਕੌਨਫੀਡੈਂਸ ਬਿਲਡਿੰਗ ਮੈਜਰਸ ਲਈ ਪੁਲਿਸ ਵੱਲੋਂ ਸਕਰੀय ਕਾਰਵਾਈ ਕੀਤੀ ਜਾ ਰਹੀ ਹੈ। ਪੈਰਾਮਿਲਟਰੀ ਫੋਰਸਸ ਦੇ ਨਾਲ ਮਿਲ ਕੇ ਫਲੈਗ ਮਾਰਚਸ, ਜਿਹੜੇ ਨਾਕੇ ਸੈਟਅਪ ਕੀਤੇ ਜਾਣੇ ਹੈ ਇੰਟਰ ਸਟੇਟ, ਤੇ ਸਾਡੀਆਂ ਜਿਹੜੀਆਂ ਮੋਬਾਈਲ ਸਕੁਆਡਸ, ਜਿਨ੍ਹਾਂ ਨੂੰ ਫਲਾਈਂਗ ਸਕੁਆਡਸ ਕਹਿੰਦਾ ਫਲਾਈਂਗ ਸਕੁਆਡ ਟੀਮਸ ਕਿਹਾ ਜਾਂਦਾ ਹੈ, ਐਸਐਸਟੀ ਸਟੈਟਿਕ ਸਕੁਆਡ ਟੀਮਸ ਜਿਹੜੀਆਂ ਹੈਗੀਆਂ, ਇਹ ਸਾਰੀਆਂ ਸੈਟਅਪ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਦੇ ਮਾਧਿਅਮ ਰਾਹੀਂ ਅਸੀਂ ਕਿਸੇ ਵੀ ਪ੍ਰਕਾਰ ਦਾ ਜਿਹੜਾ ਪ੍ਰਲੋਭਨ, ਕਿਸੇ ਵੀ ਪ੍ਰਕਾਰ ਦਾ ਅਹ, ਜਿਹੜਾ ਮਸਲ ਪਾਵਰ ਹੈ, ਉਹਦੇ ਯੂਜ਼ ਨੂੰ ਪੂਰੀ ਠੱਲ ਪਾਵਾਂਗੇ, ਪੂਰੀ ਰੋਕ ਲਾਵਾਂਗੇ। ਪ੍ਰਸ਼ਾਸਨ ਪੂਰੀ ਤਰ੍ਹਾਂ ਤਤਪਰ ਹੈ ਕਿ ਕੋਈ ਵੀ ਜੇ ਕੋਡ ਆਫ ਕੰਡਕਟ the violation ਕਰਦਾ ਹੈ, ਕਿਸੇ ਵੀ ਪਾਰਟੀ ਨਾਲ ਸੰਬੰਧ ਰੱਖਦਾ ਹੋਵੇ, ਉਹਦੇ ਖਿਲਾਫ ਕਾਨੂੰਨ ਮੁਤਾਬਕ ਤੇ ਚੋਣ ਕਮਿਸ਼ਨ ਦੀ ਹਦਾਇਤਾਂ ਮੁਤਾਬਕ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਮੈਂ ਇਹਦੇ ਨਾਲ ਹੀ ਅਖੀਰ ਵਿੱਚ ਤੁਹਾਡੇ ਮਾਧਿਅਮ ਰਾਹੀਂ ਆਪਣੇ ਜ਼ਿਲ੍ਹੇ ਦੇ ਸਾਰੇ ਵੋਟਰਸ ਨੂੰ ਬੇਨਤੀ ਕਰਾਂਗਾ, ਰਿਕੁਐਸਟ ਕਰਾਂਗਾ ਕਿ ਇਹ ਸਾਡੇ ਦੇਸ਼ ਦੀ ਮੁਕੱਦਰ ਲਈ ਜੋ ਕਾਰਵਾਈ ਤੁਹਾਡੇ ਵੱਲੋਂ ਪਾਈ ਜਾਣੀ ਹੈਗੀ ਹੈ, ਵੋਟਾਂ ਵਿੱਚ ਭਾਗ ਲੈ ਕੇ ਵੋਟ ਆਪਣੀ ਵੋਟ ਦੇ ਹੱਕ ਨੂੰ ਐਕਸਰਸਾਈਜ਼ ਕਰਕੇ, ਉਹਨੂੰ ਜ਼ਰੂਰ ਕਰੋ ਅਤੇ ਇਹਨੂੰ ਆਪਣੇ ਹੱਕ ਦੇ ਨਾਲ ਨਾਲ ਆਪਣੀ ਡਿਊਟੀ ਦੇ ਵਜੋਂ ਸਮਝੋ। ਇਹ ਇੱਕ ਆਦਰਸ਼ ਨਾਗਰਿਕ ਦੀ ਡਿਊਟੀ ਹੈ ਕਿ ਉਹ ਆਪਣੇ ਆਉਣ ਵਾਲੇ ਪੰਜ ਸਾਲਾਂ ਵਿੱਚ ਜਿਹੜੀ ਸਰਕਾਰ ਨੇ ਉਹਦੇ ਦੇਸ਼ ਤੇ ਰਾਜ ਕਰਨਾ ਹੈ, ਉਹਦੇ ਲਈ ਸਾਰੀਆਂ ਸਕੀਮਸ ਤਿਆਰ ਕਰਨੀਆਂ ਹੈ, ਦੇਸ਼ ਦੇ ਸੁਨਹਿਰੇ ਭਵਿੱਖ ਦੀ ਸਾਰੀ ਕਾਰਵਾਈ ਉਸੇ ਸਰਕਾਰ ਨੇ ਕਰਨੀ ਹੈ, ਉਹਦੀ ਚੋਣ ਇੱਕ ਸਜਗ ਵੋਟਰ ਜੋ ਹੈ ਆਪਣੀ ਵੋਟ ਨੂੰ ਡਿਊਟੀ ਵਜੋਂ ਇਸਤੇਮਾਲ ਕਰਕੇ ਕਰੇ। ਸੋ ਇਹੀ ਬੇਨਤੀ ਨਾਲ ਮੈਂ ਰਿਕੁਐਸਟ ਕਰਾਂਗਾ ਕਿ ਚਾਰ ਜੂਨ, ਇੱਕ ਜੂਨ ਤੇ ਚਾਰ ਜੂਨ ਦੋਵੇਂ ਜਿਹੜੀਆਂ ਤਰੀਕਾਂ, ਉਹਨਾਂ ਨੂੰ ਧਿਆਨ ਚ ਰੱਖਦੇ ਹੋਏ ਇੱਕ ਜੂਨ ਨੂੰ ਆਪਣੀ VOTING ਦੇ ਹੱਕ ਨੂੰ ਤੇ VOTING ਦੀ ਡਿਊਟੀ ਨੂੰ ਸਹੀ ਤਰੀਕੇ ਨਾਲ ਪੂਰਾ ਕਰੋ। ਤੇ ਇੱਕ ਸੈਂਟਰਲ ਕੰਟਰੋਲ ਰੂਮ ਸਥਾਪਿਤ ਕੀਤਾ ਗਿਆ ਹੈ, ਜਿਸ ਵਿੱਚ ਕਿ ਸਾਡੇ ਕੋਲ ਸੋਸ਼ਲ ਮੀਡੀਆ ਚੈਨਲਸ ਨੂੰ ਮੋਨੀਟਰਿੰਗ, ਤੁਹਾਡੇ ਡਿਜੀਟਲ ਚੈਨਲਸ ਦੀ ਮੋਨੀਟਰਿੰਗ, ਉਸ ਤੋਂ ਇਲਾਵਾ ਜਿਹੜੀਆਂ ਸਾਡੀਆਂ ਲਾਈਵ ਫੀਡਸ ਹੈਗੀਆਂ ਹਨ, ਅਹ ਮੈਂ ਪਹਿਲਾਂ ਹੀ ਦੱਸਿਆ ਕਿ ਐਫਐਸਟੀਜ਼, ਐਸਐਸਟੀਜ਼ ਹੋਣਗੀਆਂ, ਉਹਨਾਂ ਦੀ ਮੋਨੀਟਰਿੰਗ ਅਤੇ ਜੋ ਸਾਡੇ ਪ੍ਰੈਸ ਦੇ ਵੀਰਾਂ ਦੇ ਗਰੁੱਪ ਹੈਗੇ ਨੇ, ਜਿਨ੍ਹਾਂ 'ਚ ਸਰਕੂਲੇਟਡ ਨਿਊਜ਼ ਨੂੰ ਜਨਰਲੀ ਸ਼ੇਅਰ ਕੀਤਾ ਜਾਂਦਾ ਆਪਸ ਵਿੱਚ, ਉਹ ਸਾਰਿਆਂ ਦੀ ਮੋਨੀਟਰਿੰਗ ਕੀਤੀ ਜਾ ਰਹੀ ਹੈਗੀ ਹੈ। ਇਸ ਜਿਹੜੇ ਕੰਟਰੋਲ ਰੂਮ ਦੇ ਇੰਚਾਰਜ ਸਾਡੇ ਡੀਪੀਓ ਡੀਪੀਆਰਓ ਸਾਹਿਬ ਹੈਗੇ ਨੇ ਤੇ ਇਹਦੇ ਵਿੱਚ ਸੀਨੀਅਰ ਆਫੀਸਰ ਇਹਨਾਂ ਦੇ ਨਾਲ ਤਾਲਮੇਲ ਕਰਕੇ ਪੂਰੀ ਟੀਮ ਲੱਗੀ ਹੋਈ ਹੈ। ਚੌਵੀ ਸੱਤ ਇਹਨੂੰ ਮੋਨੀਟਰ ਕੀਤਾ ਜਾਊਗਾ ਤੇ ਕਿਸੇ ਪ੍ਰਕਾਰ ਦੀ ਵੀ ਜੇ ਫੇਕ ਨਿਊਜ਼ ਆਉਂਦੀ ਹੈ ਤਾਂ ਸਾਡਾ ਸਭ ਤੋਂ ਪਹਿਲਾ ਰਿਸਪੌਂਸ ਇਹੀ ਹੋਊਗਾ ਕਿ ਉਹਨੂੰ ਕਾਊਂਟਰ ਕੀਤਾ ਜਾਵੇ। ਅਹ ਮੈਂ ਪਹਿਲਾਂ ਵੀ ਬੇਨਤੀ ਕੀਤੀ ਸੀ, ਫੈਕਟ ਚੈੱਕ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ ਤੇ ਕਾਊਂਟਰ ਕਰਨਾ ਸਾਡੀ ਜ਼ਿੰਮੇਵਾਰੀ ਹੈ। ਅਸੀਂ ਆਪਣੇ ਸੋਸ਼ਲ ਮੀਡੀਆ ਹੈਂਡਲ ਦੇ ਰਾਹੀਂ ਉਹਦਾ ਤੁਰੰਤ ਕਾਊਂਟਰ ਕਰਨ ਦੀ ਪੂਰੀ ਕਾਰਵਾਈ ਕਰਾਂਗੇ ਜੀ।
ਦੇਖੋ, ਮੁਕਤਸਰ ਪੁਲਿਸ ਵੱਲੋਂ ਕੱਲ ਜਦੋਂ ਚੋਣ ਜਾਬਤਾ ਲੱਗਿਆ, ਉਹਦੇ ਬਾਅਦ में ਅਸੀਂ ਪੂਰੀ ਤਰ੍ਹਾਂ ਐਕਟਿਵ ਹੋ ਗਏ ਹੈਗੇ। ਕੱਲ ਵੀ ਅਸੀਂ ਫਲੈਗ ਮਾਰਚ ਮੁਕਤਸਰ ਸ਼ਹਿਰ ਦੇ ਵਿੱਚ ਕੰਡਕਟ ਕੀਤਾ ਸੀ ਔਰ ਸਾਡਾ ਜੋ ਸੀਏਪੀਐਫ ਔਰ ਡਿਸਟ੍ਰਿਕਟ ਪੁਲਿਸ ਕੇ ਸਾਥ ਕੰਬਾਈਨਡ ਜੋ ਕੌਨਫੀਡੈਂਸ ਬਿਲਡਿੰਗ ਮੇਜਰ ਹੈਗੇ, ਉਹ ਕੰਟੀਨਿਊ रहेंगे। ਉਹਦੇ ਵਿੱਚ ਸਪੈਸ਼ਲ ਨਾਕਾਬੰਦੀ ਔਰ ਫਲੈਗ ਮਾਰਚ ਅਸੀਂ ਰੈਗੂਲਰਲੀ ਕੰਡਕਟ ਕਰਵਾਏਂਗੇ। ਇਹਦੇ ਨਾਲ ਹੀ ਜੋ ਚੋਣ ਕਮਿਸ਼ਨ ਕੀ ਹਦਾਇਤ ਦੇ ਮੁਤਾਬਿਕ ਅਸੀਂ ਪੀਓ ਫਰੰਟ पे ਜੋ ਅਰੈਸਟ ਕਰਨੇ की ਮੁਹਿੰਮ ਹੈ, ਉਹ ਕਾਫੀ ਤੇਜ਼ੀ ਅ, ਕੀਤੀ ਹੋਈ ਹੈਗੀ। ਇਸ ਸਾਲ ਦੇ ਵਿੱਚ ਅਸੀਂ ਹੁਣ ਤੱਕ ਸੌ ਕੇ ਆਸ-ਪਾਸ ਪੀਓ ਪਕੜ ਲਏ ਹੈਗੇ। ਇਹਦੇ ਇਲਾਵਾ ਅਸੀਂ ਜੋ ਨਾਨ ਬੇਲੇਬਲ ਵਾਰੰਟ ਹੈਗੇ, ਉਹ ਐਗਜ਼ੀਕਿਊਟ ਕਰਵਾ ਰਹੇ ਹੈਗੇ ਔਰ ਜੋ ਪੈਰੋਲ ਜੰਪਰ ਹੈਗੇ, ਉਹਨਾਂ ਨੂੰ ਵੀ ਅਸੀਂ ਫੜ ਰਹੇ ਹੈਗੇ। ਸਾਡਾ ਜੋ ਫੋਕਸ ਹੈਗਾ, ਜੋ ਇਲੀਗਲ ਲਿਕਰ ਜਾਂ ਡਰੱਗਸ ਦਾ ਜੋ ਅ, ਅ, ਕਾਰੋਬਾਰ ਹੈਗਾ, ਉਸ ਨੂੰ ਫੜਨ ਦੇ ਵਾਸਤੇ ਪੂਰੀ ਟੀਮ ਸਾਡੀ ਸਜਗ ਹੈਗੀ। ਉਸਕੇ ਇਲਾਵਾ ਸਾਡੇ ਜੋ ਇੰਟਰ ਸਟੇਟ ਬਾਰਡਰ ਹੈਗੇ ਰਾਜਸਥਾਨ ਔਰ ਹਰਿਆਣਾ ਦੇ ਨਾਲ, ਉੱਥੇ ਅਸੀਂ ਉੱਨੀ ਇੰਟਰ ਸਟੇਟ ਨਾਕਾ ਆਇਡੈਂਟੀਫਾਈ ਕੀਤੇ ਹੈਗੇ, ਜਿੱਥੇ ਅਸੀਂ ਸਾਡਾ ਡਿਪਲੋਇਮੈਂਟ ਕਰਾਂਗੇ। ਉਹਦੇ ਨਾਲ ਅਸੀਂ ਐਕਸਾਈਜ਼ ਆਫੀਸਰ ਕੀ ਵੀ ਟੀਮ ਸਾਡੇ ਨਾਲ रहेंगे ਤਾਂ ਕਿ ਕੋਈ ਇਲੀਗਲ ਲਿਕਰ ਕੀ ਸਮਗਲਿੰਗ ਹੁੰਦੀ ਹੈ ਤਾਂ ਉਹਨਾਂ ਦੇ ਉੱਪਰ ਨੱਥ ਪਾਇਆ ਜਾ ਸਕੇ। ਮੈਂ ਪੂਰੇ ਡਿਸਟ੍ਰਿਕਟ ਵਾਸੀਆਂ ਨੂੰ ਇਹ ਅਪੀਲ करता हूं और ਰਿਕੁਐਸਟ करता हूं ਕਿ ਬਿਲਕੁਲ ਫ੍ਰੀ ਔਰ ਫੇਅਰ ਇਲੈਕਸ਼ਨ ਅਸੀਂ ਕੰਡਕਟ ਕਰਵਾਏਂਗੇ। ਤੁਸੀਂ ਬਿਲਕੁਲ ਨਿਰਪੱਖ ਹੋ ਕੇ ਔਰ ਬਿਲਕੁਲ ਨਿਡਰ ਹੋ ਕੇ ਆਪਣੇ ਵੋਟ का इस्तेमाल जरूर करें ताकि एक लोकतंत्र के ਤੁਸੀਂ ਇੱਕ ਸਜਗ ਨਾਗਰਿਕ ਬਣ ਸਕੋ।